ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਜਾਣਦਾ ਹੀ ਨਹੀਂ ਵੱਡਾ ਵਲੌਗਰ ਸਾਹਿਬ।
ਆ ਜਾ ਉੱਥੇ ਦੁਕਾਨ ਤੇ।
20 ਰੁਪਈਆਂ ਦੇ ਹਿਸਾਬ ਨਾਲ, ਜਿਵੇਂ ਬ੍ਰੈਸਲੇਟ 20 ਰੁਪਈਆਂ 'ਚ, ਪਾਇਲ 20 ਰੁਪਈਆਂ 'ਚ, ਕਮਰ ਦੀ ਚੇਨ 20 ਰੁਪਈਆਂ 'ਚ, ਨਾੜੀ ਦੀ ਪਿੰਨ 20 ਰੁਪਈਆਂ 'ਚ, ਚੂੜਾ ਪਿੰਨ 20 ਰੁਪਈਆਂ 'ਚ, ਸੇਫਟੀ ਪਿੰਨ 20 ਰੁਪਈਆਂ 'ਚ।
गाइस, ये वीडियो बन रही है गाइस। ਗਾਇਸ ਵੀਰੇ ਕਾਲੇ ਕੀ ਹਾਲ ਆ?
ਆ ਜਾ, ਇੱਥੇ ਖੜਨਾ ਨਹੀਂ ਕੋਈ।
ਪਿੰਡ ਸੰਧਵਾਂ ਵਿਖੇ ਇੱਥੇ 7 ਜੂਨ ਨੂੰ ਹਰ ਸਾਲ ਦੀ ਤਰ੍ਹਾਂ ਸੰਤ ਬਾਬਾ ਜੀ ਮਸੀਤ ਵਾਲੇ ਸਾਲਾਨਾ ਭੰਡਾਰਾ ਕਰਵਾਇਆ ਜਾਂਦਾ ਹੈ। ਇਹ ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ ਪਿੰਡ ਸੰਧਵਾਂ ਤੋਂ। ਇੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕਰਵਾਏ ਗਏ ਸੀ ਤੇ ਅੱਜ ਉਹਨਾਂ ਦਾ ਭੋਗ ਇੱਥੇ ਪੈ ਰਿਹਾ। ਤੇ ਅੱਜ ਦੇ ਦਿਨ ਦੂਰੋਂ ਦੂਰੋਂ ਲੋਕ ਚੱਲ ਕੇ ਆਉਂਦੇ ਆ ਤੇ ਬਾਬਾ ਜੀ ਦੇ ਦਰਸ਼ਨ ਕਰਦੇ ਆ।
ਮਹੱਲਾ ਪੰਜਵਾਂ।
ਇਹ ਤਸਵੀਰਾਂ ਵਿਖਾ ਰਹੇ ਤੁਹਾਨੂੰ।
ਓੰਕਾਰ ਸਤਿਗੁਰ ਪ੍ਰਸਾਦ। ਗਾਚੀ ਦੇ
ਧਾਵ।
ਜਨਤ ਰਹਿਣ ਪਾਵਤ ਪਾਰ ਬ੍ਰਹਮ ਕੀ ਗਤਿ ਮੈਂ ਜਾਣੇ। ਜੋ ਗੁਣ ਰੂਪ ਮਾਇਆ ਮਦ ਮਾਤਾ, ਵਿਚਰਤ ਬਿਕਲ ਬਡੋ ਅਬਿਨਾਮੀ। ਪਰ ਧਨ ਪਰ ਅਪਵਾਦ ਲਾਜ ਨਿੰਦਾ, ਜੇ ਮੀਠੀ ਜੀਵ ਮੈਂ ਲਾਗੀ। ਬਲਵੰਤ ਸ਼ਬਦ ਗਰਜ ਪਾਣਾ, ਪੇਖਤ ਸਮੁੰਦ ਪਰ ਤੇ ਜਾਮੀ। ਸ੍ਰੀ ਧਰਮ ਦਇਆ ਸੁਤ ਨਾਸਕ, ਆਇਓ ਸ਼ਰਨ ਜੀ ਕੇ ਦਾਨੀ। ਕਾਰਨ ਕਰਣ ਸਮਰਥ ਸ੍ਰੀ ਹਰਿ, ਰਾਮ ਲਿਓ ਨਾਨਕ ਕੇ ਸੁਆਮੀ। ਕੀਰਤ ਕਰਮ ਸਰਬ ਮਨ ਮੈ ਹਮੈ, ਜੋ ਹਮ ਪਾਪ ਵਿਕਾਰਨ ਕੋ, ਅਕਾਮ ਕਰਮ ਸਮਰਥ ਸਵਾਦ, ਰਸ ਉਦਾਰਨ ਸੋ।
ਇੱਥੇ ਬਾਬਾ ਜੀ ਵਿਸ਼ਰਾਮ ਕਰਦੇ ਸੀ। ਇਹ ਜਗ੍ਹਾ ਵਿਖਾ ਰਹੇ ਹਾਂ ਤੁਹਾਨੂੰ ਪਿੰਡ ਸੰਧਵਾਂ ਤੋਂ। ਬਹੁਤ ਦੂਰੋਂ ਦੂਰੋਂ ਲੋਕ ਚੱਲ ਕੇ ਇੱਥੇ
ਜਿਤ ਤੇਖਣ ਤੇਖਤ ਜਾਨ ਭਵ ਸੰਗਤ,
ਆਉਂਦੇ ਆ।
ਭਵ ਮੋਹ ਪਦ ਧਰਾ, ਭੂਤ ਘੜੀ ਦਸ਼ਾ ਫਲ ਸਿਮਰਤ। ਰਾਮ ਨਾਮ ਰਸਨਾ ਸਗਲਾ, ਹੋਕੋ ਕਾਜ ਅਰਬ ਸੁਖ ਬੰਧਨ। ਕੋਟ ਜਨਮ ਕਹਾਂ ਤੁਹਾਰੋ, ਸਿਖਿਆ ਸੰਤ ਨਾਮ ਭਜ ਨਾਨਕ। ਰਾਮ ਰੰਗ ਆਤਮ ਸੋਆ, ਹਉ ਸਿਗਰੇਟ ਦੇਵ ਤਨ ਨਿਰਮਲ, ਦੁਰਗਮ ਦੇਵੇ ਸਵਾਰ ਧਰੀ।
ਇਹ ਇੱਥੇ ਬਾਬਾ ਜੀ ਦੀ ਸਮਾਧੀ ਹੈ।
ਖਾਨ ਪਾਨ ਸੋ ਸੁਖ ਭੁਗਤ, ਸੰਕਟ ਕਾਟ ਵਿਪਤ ਹਰੀ।
ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਸੰਧਵਾਂ ਤੋਂ, ਬਾਬਾ ਜੀ ਮਸੀਤ ਵਾਲੇ, ਜਿੱਥੇ ਕਿ 7 ਜੂਨ ਨੂੰ
ਆਪ ਪਿਤਾ ਭਾਈ ਹਰ ਭਗਤ, ਬੂਝਣ ਕੀ ਸਭ ਸੂਝ ਧਰਤ ਮਾਤ ਹਉ ਬਰਨ,
ਹਰ ਸਾਲ ਦੀ ਤਰ੍ਹਾਂ ਭੰਡਾਰਾ ਕਰਵਾਇਆ ਜਾਂਦਾ ਹੈ
ਆਵਤ ਨਿਕਟ ਵਿਖਾਮ ਡਰੀ।
ਤੇ ਦੂਰੋਂ ਦੂਰੋਂ ਲੋਕ ਚੱਲ ਕੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਦੇ ਆ।
ਹੋਏ ਗੁਣਹੀਨ ਦੀਨ ਮਾਤ, ਸਿਮਰ ਸੁਆਮੀ ਏਕ ਘੜੀ।
ਇਸ ਦਿਨ
ਕਵ ਲੋਕ ਪਾਲ ਕਿਰਪਾ ਨਿਧ, ਨਾਨਕ ਕਾਜ ਬ੍ਰਹਮ ਭਰੀ।
ਅੱਜ ਦੇ ਦਿਨ ਇੱਥੇ ਲੰਗਰ ਵੀ ਤਿਆਰ ਕੀਤੇ ਜਾਂਦੇ ਆ।
ਹੋਏ ਮੂਤ ਬਿਰਾਮਾ ਗਰਭ,
ਇਹ ਪਵਿੱਤਰ ਸਥਾਨ ਪਿੰਡ ਸੰਧਵਾਂ ਵਿਖੇ।
ਮਾਇਆ ਮਗਨ ਭਵਤ ਭੁਗਨਾ, ਸੁਤ ਗਲ ਤਹ ਸਾਜਨ ਸੋ ਸੰਗਤ, ਤਾ ਕੋ ਮੋਹ ਫੜੋ ਸੋ ਘਣਾ।
ਬੀਬੀਆਂ ਲੰਗਰ ਪ੍ਰਸ਼ਾਦਾ ਤਿਆਰ ਕਰਦੀਆਂ ਜੀ।
ਪਹੁੰਚਤ ਭਗਤ ਪੂਰ ਸੋਹਣਾ, ਸਿਮਰੋ ਗੋਪਾਲ ਹਰ ਸਭ ਸੰਗਤ, ਨਾਨਕ ਜਗ ਜਾਣਤ ਸਭਨਾ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਸੰਧਵਾਂ ਵਿਖੇ, ਜਿੱਥੇ ਕਿ ਸੰਤ ਬਾਬਾ ਜੀ ਮਸੀਤ ਵਾਲੇ ਦਾ ਸਾਲਾਨਾ ਭੰਡਾਰਾ 7 ਜੂਨ ਨੂੰ ਹਰ ਸਾਲ ਵਾਂਗ ਮਨਾਇਆ ਜਾਂਦਾ ਹੈ। ਇੱਥੋਂ ਦੇ ਪ੍ਰਧਾਨ ਹੈ ਜਿਹੜੇ ਇੰਦਰਜੀਤ ਸਿੰਘ ਜੀ ਕੀਲਾ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਹਰ ਸਾਲ ਦੀ ਤਰ੍ਹਾਂ ਇਹ ਕਿੰਨਵਾਂ ਭੰਡਾਰਾ ਹੈ ਤੇ ਕਿਸ ਕਿਸ ਤਰੀਕੇ ਨਾਲ ਮਨਾਇਆ ਜਾਂਦਾ। ਹਾਂਜੀ ਪ੍ਰਧਾਨ ਜੀ, ਜਿਹੜਾ ਭੰਡਾਰਾ ਇਹ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਆ ਤੁਸੀਂ, ਇਹ ਕਿੰਨਵਾਂ ਭੰਡਾਰਾ ਹੈ?
ਹਰ ਸਾਲ ਦੀ ਤਰ੍ਹਾਂ ਸੰਤ ਬਾਬਾ ਜੀ ਮਸੀਤ ਵਾਲੇ, ਉਹਨਾਂ ਦਾ 7 ਜੂਨ ਨੂੰ ਮਨਾਇਆ ਜਾਂਦਾ ਜੀ। ਸਾਰੇ ਨਗਰ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਇਸ ਦੇ ਸਬੰਧ ਵਿੱਚ ਅਸੀਂ ਸੱਭਿਆਚਾਰਕ ਪ੍ਰੋਗਰਾਮ, ਟੂਰਨਾਮੈਂਟ ਬੱਚਿਆਂ ਦਾ, ਹਾਕੀ ਦਾ, ਕਬੂਤਰਬਾਜ਼ੀ ਵੀ ਹੁਣ ਅਸੀਂ ਕਰਾਉਣ ਲੱਗ ਗਏ ਹਾਂ ਜੀ ਪਿੰਡ ਸੰਧਵਾਂ ਦੇ ਵਿੱਚ ਸੰਤਾਂ ਦੇ ਮੇਲੇ ਤੇ। ਇਹ ਹਰ ਸਾਲ 7 ਜੂਨ ਨੂੰ ਮਨਾਇਆ ਜਾਂਦਾ ਹੈ।
ਇਹ ਕਿੰਨਵਾਂ ਭੰਡਾਰਾ ਹੈ?
ਇਹ 16ਵਾਂ ਭੰਡਾਰਾ ਜੀ।
ਤੇ ਇੱਥੇ ਹੋਰ ਕੀ ਕੀ ਖੇਡਾਂ ਕਰਵਾਈਆਂ ਜਾਂਦੀਆਂ ਜਾਂ ਲੋਕ ਕਿੱਥੋਂ ਕਿੱਥੋਂ ਚੱਲ ਕੇ ਆਉਂਦੇ ਇੱਥੇ?
ਇਹ ਤਾਂ ਜੀ ਮਤਲਬ ਆਲ ਇੰਡੀਆ ਤੋਂ ਹੀ ਦੁਨੀਆ ਆਉਂਦੀ ਹੈ ਜੀ। ਬਾਬਾ ਜੀ ਦੀ ਮਹਿਮਾ ਬਹੁਤ ਜ਼ਿਆਦਾ ਜੀ ਇਹਨਾਂ ਦੀ।
ਕਿ ਬਾਹਰਲੀਆਂ ਸਟੇਟਾਂ 'ਚੋਂ ਵੀ ਇੱਥੇ ਲੋਕ ਆਉਂਦੇ?
ਹਾਂਜੀ, ਹਾਂਜੀ, ਹਾਂਜੀ।
ਕਿਹੜੀਆਂ ਕਿਹੜੀਆਂ ਖੇਡਾਂ ਕਰਵਾਈਆਂ ਜਾਂਦੀਆਂ?
ਇੱਥੇ ਟੂਰਨਾਮੈਂਟ ਕਰਾਇਆ ਜਾਂਦਾ ਜੀ ਹਾਕੀ ਦਾ, ਬੱਚੀਆਂ ਦਾ ਕਰਾਇਆ ਜਾਂਦਾ ਜੀ, ਤੇ ਕ੍ਰਿਕਟ ਦਾ ਟੂਰਨਾਮੈਂਟ ਮੁੰਡਿਆਂ ਦਾ ਕਰਾਇਆ ਜਾਂਦਾ ਜੀ।
ਤੇ ਪਿੰਡ ਵਾਲਿਆਂ ਦੀ ਭਾਵਨਾ ਇੱਥੇ ਕਿਹੋ ਜਿਹੀ ਹੈ?
ਬਹੁਤ ਸ਼ਰਧਾ ਜੀ ਪਿੰਡ ਵਾਲਿਆਂ ਦੀ ਭਾਵਨਾ, ਬਹੁਤ ਵਧੀਆ ਸਹਿਯੋਗ ਦਿੰਦੇ ਆ ਜੀ। ਪਿੰਡ ਦੇ ਸਹਿਯੋਗ ਨਾਲ ਹੀ ਇਹ ਸੱਭਿਆਚਾਰਕ ਮੇਲਾ ਕਰਾਇਆ ਜਾਂਦਾ ਜੀ।
ਤੇ ਕੋਈ ਗਾਇਕਾਰ ਵਗੈਰਾ ਵੀ ਆਉਂਦੇ ਇੱਥੇ ਜਾਂ ਹੋਰ?
ਹਾਂਜੀ, ਆਉਂਦੇ ਆ ਜੀ।
ਕੋਈ ਪ੍ਰੋਗਰਾਮ ਵਗੈਰਾ?
ਇਹ ਖੁੱਲ੍ਹਾ ਅਖਾੜਾ ਹੁੰਦਾ ਜੀ ਇਹਨਾਂ ਦਾ, ਜੋ ਵੀ ਮਤਲਬ ਆਉਂਦੇ ਆ, ਗਾ ਸਕਦੇ ਹੈਗੇ ਆ।
ਤੇ ਅੱਜ ਦੇ ਦਿਹਾੜੇ ਤੇ ਇੱਥੇ ਕਿਹੜੇ ਕਿਹੜੇ ਗਾਇਕ ਆ ਰਹੇ ਆ?
ਇੱਥੇ ਜੀ ਪੰਜ ਛੇ ਕਲਾਕਾਰ ਹੈ ਆਪਣੇ, ਜਿਵੇਂ ਅਰਸ਼ ਚੋਟੀਆਂ ਤੇ ਬਲਵੀਰ ਚੋਟੀਆਂ ਜੀ, ਆਪਣੇ ਹਰਦੇਵ ਮਾਹੀ ਨੰਗਲ ਜੀ ਆ ਰਹੇ ਆ ਜੀ, ਤੇ ਇੱਕ ਆ ਰਹੇ ਆ ਆਪਣੇ ਇੰਦਰਮਾਨ ਆਪਣੇ ਸੰਧਵਾਂ ਦੇ ਜੀ। ਇੱਕ ਹੈਗਾ ਜੀ ਬੀਬੀ ਗਿੱਲ ਆ ਜੀ, ਕੋਈ ਲੇਡੀਜ਼ ਕਲਾਕਾਰ, ਚਾਰ ਪੰਜ ਕਲਾਕਾਰ ਆਏ ਨੇ।
ਇਹ ਭੰਡਾਰੇ ਤੇ ਤੁਸੀਂ ਕਿਹੋ ਜਿਹਾ ਮਹਿਸੂਸ ਕਰਦੇ ਆ ਆਪਣੇ ਆਪ ਨੂੰ ਜਦੋਂ ਤੁਸੀਂ ਇਹ ਭੰਡਾਰਾ ਕਰਾਉਂਦੇ?
ਸਾਨੂੰ ਮਹਿਸੂਸ ਤਾਂ ਬਹੁਤ ਵਧੀਆ ਹੁੰਦਾ ਜੀ, ਪਰ ਇੱਕ ਚੀਜ਼ ਦੀ ਸਾਡੇ ਦਿਲ ਦੇ ਵਿੱਚ ਭਾਵਨਾ ਹੁੰਦੀ ਹੈ, ਜਿਹੜੇ ਦਿਨ ਅਸੀਂ ਸੰਤਾਂ ਦਾ ਇਸ਼ਨਾਨ ਕਰਾਉਂਦੇ ਆ ਨਾ ਜੀ, ਸਾਨੂੰ ਅੰਦਰੋਂ ਥੋੜ੍ਹੀ ਜਿਹੀ ਭਾਵਨਾ ਹੁੰਦੀ ਹੈ, ਕਿਉਂਕਿ ਸਾਨੂੰ ਮਹਿਸੂਸ ਹੁੰਦਾ ਜੀ ਇਹਨਾਂ ਦਾ, ਜਦੋਂ ਵੀ ਇਹਨਾਂ ਦਾ ਸਾਨੂੰ ਆਪਣੇ ਨਗਰ ਨੂੰ ਵੀ ਇਸ ਗੱਲ ਦਾ ਕਲੀਅਰ ਨਹੀਂਗਾ ਵੀ ਇਹ ਕਿੱਥੋਂ ਦੇ ਜੰਮਪਲ ਸੀਗੇ ਜੀ। ਸਭ ਤੋਂ ਵੱਡੀ ਅਹਿਮੀਅਤ ਗੱਲ ਆ ਇਹ।
ਇਹ 7 ਜੂਨ ਨੂੰ ਹੀ ਕਿਉਂ ਭੰਡਾਰਾ ਰੱਖਿਆ ਗਿਆ? ਕੋਈ ਹੋਰ ਦਿਨ ਕਿਉਂ ਨਹੀਂ ਮੁਕੱਰਰ ਕੀਤਾ ਗਿਆ?
7 ਜੂਨ ਨੂੰ ਸੰਤਾਂ ਦਾ ਇਹਨਾਂ ਨੇ ਚੋਲਾ ਛੱਡਿਆ ਸੀਗਾ ਜੀ। 7 ਜੂਨ ਨੂੰ ਇਹਨਾਂ ਨੇ ਚੋਲਾ ਛੱਡਿਆ। ਜਿਉਂਦੇ ਸੰਤਾਂ ਦਾ ਇਹਨਾਂ ਦਾ ਮਤਲਬ ਮੇਲਾ ਲੱਗਦਾ ਸੀਗਾ ਜੀ, 22 ਸਾਉਣ ਨੂੰ ਲੱਗਦਾ ਸੀ। ਸਭ ਤੋਂ ਪਹਿਲਾਂ ਸੰਤਾਂ ਦਾ 22 ਸਾਉਣ ਨੂੰ ਮੇਲਾ ਕਰਾਇਆ ਜਾਂਦਾ ਸੀਗਾ।
22 ਸਾਉਣ ਤੋਂ ਬਾਅਦ ਚ ਫਿਰ ਜਦੋਂ ਇਹ ਅਕਾਲ ਚਲਾਣਾ ਕਰ ਗਏ ਤੇ ਉਸ ਤੋਂ ਬਾਅਦ 7 ਜੂਨ ਨੂੰ ਹੀ ਇਹਦਾ ਭੰਡਾਰਾ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਇੱਕ ਵੀ ਇੱਥੇ ਹੋਰ ਵੀਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ, ਕੁਲਦੀਪ ਸਿੰਘ ਕੀਪਾ। ਕੁਲਦੀਪ ਜੀ, ਤੁਹਾਨੂੰ ਕਿਵੇਂ ਲੱਗਦਾ ਇਹ ਭੰਡਾਰਾ ਜਦੋਂ ਮਨਾਉਂਦੇ ਆ ਤੇ ਕਿੰਨਾ ਕੁ ਲੋਕ ਇਕੱਠ ਹੋ ਜਾਂਦਾ ਇੱਥੇ?
ਇਹ ਦੇਖੋ ਜੀ, ਇਹ ਭੰਡਾਰਾ ਇੱਕ ਇੰਟਰਨੈਸ਼ਨਲ ਮੇਲਾ ਬਣ ਚੁੱਕਿਆ ਹੈ ਜੀ। ਇਹਨੂੰ ਸੰਗਤਾਂ ਬਹੁਤ ਦੂਰ ਦੂਰ ਤੋਂ ਦੇਖਣ ਆਉਂਦੀਆਂ। ਬਾਕੀ ਪਿੰਡ ਵਾਲੇ ਵੀ ਬਹੁਤ ਵੱਧ ਚੜ੍ਹ ਕੇ ਇਸ ਭੰਡਾਰੇ ਦੇ ਵਿੱਚ ਸੇਵਾ ਕਰਦੇ ਹਨ। ਦੂਰ ਦੁਰਾਡੇ ਤੋਂ ਸੰਗਤ ਵੀ ਬਹੁਤ ਜ਼ਿਆਦਾ ਆਉਂਦੀ ਹੈ, ਸੇਵਾਦਾਰ ਬਹੁਤ ਜ਼ਿਆਦਾ ਆਉਂਦੇ ਆ, ਸੇਵਾ ਕਰਦੇ ਹਨ। ਅਸੀਂ ਬਹੁਤ ਬਹੁਤ ਸੰਗਤ ਦਾ ਧੰਨਵਾਦ ਕਰਦੇ ਹਾਂ।
ਇੱਥੇ ਲੋਕ ਸੁਣਨ ਚ ਆਇਆ ਵੀ ਬਹੁਤ ਸੁੱਖਾਂ ਵੀ ਪੂਰੀਆਂ ਹੁੰਦੀਆਂ, ਲੋਕ ਆਉਂਦੇ ਆ ਤੇ ਆਪਣੀ ਸ਼ਰਧਾ ਨਾਲ ਇੱਥੇ ਨਮਨ ਕਰਦੇ ਆ।
ਹਾਂਜੀ ਹਾਂਜੀ, ਸੁੱਖ ਪੂਰੀ ਹੁੰਦੀ ਆ ਜੀ। ਦੇਖੋ, ਦੁੱਧ ਪੁੱਤ ਹਰੇਕ ਚੀਜ਼ ਬਾਬਾ ਜੀ ਦੀ ਜਗ੍ਹਾ ਤੋਂ ਸੰਗਤ ਨੂੰ ਮਿਲਦੀ ਆ। ਇਸੇ ਕਰਕੇ ਸੰਗਤ ਦੂਰ ਦੁਰਾਡੇ ਤੋਂ ਆ ਕੇ ਸੇਵਾ ਕਰਦੀ ਹੈ ਤੇ ਸੱਚੇ ਮਨ ਦੇ ਨਾਲ ਆਪਣੀ ਮਨੋਕਾਮਨਾ ਪੂਰੀ ਕਰਦੀ ਹੈ।
ਇੰਦਰਜੀਤ ਜੀ, ਤੁਸੀਂ ਕਿੰਨੇ ਚਿਰ ਤੋਂ ਇਸ ਡੇਰੇ ਦੇ ਨਾਲ ਜੁੜੇ ਹੋਏ ਆ ਤੇ ਕਿੰਨੇ ਚਿਰ ਤੋਂ ਤੁਸੀਂ ਪ੍ਰਧਾਨਗੀ ਕਰ ਰਹੇ?
ਦੇਖੋ ਜੀ, ਇਹ ਤਾਂ ਗੱਲ ਕਹਿਣ ਵਾਲੀ ਨਹੀਂ ਜੀ, ਕਿਉਂਕਿ ਮੈਂ ਸੰਧਵਾਂ ਦਾ ਜੰਮਪਲ ਰਹਿਣ ਵਾਲਾ। ਮੇਰੀ ਤਾਂ ਬਾਬਾ ਜੀ ਨਾਲ ਪਹਿਲਾਂ ਤੋਂ ਪ੍ਰੀਤ ਸੀਗੀ, ਜਦੋਂ ਸੰਤ ਜੀ ਜਿਉਂਦੇ ਸੀਗੇ ਉਦੋਂ ਤੋਂ ਹੀ ਇਹਨਾਂ ਨਾਲ ਲਿਵ ਸੀਗੀ। ਕਿਉਂਕਿ ਹੁਣ ਮੈਨੂੰ 7 ਸਾਲ ਹੋ ਗਏ, 2017 ਦੇ ਵਿੱਚ ਮੇਰੇ ਕੋਲੇ ਕਮੇਟੀ ਦਾ ਇੰਚਾਰਜ ਆਇਆ ਸੀਗਾ ਤੇ ਹੁਣ 2024 ਚੱਲ ਰਿਹਾ, ਮੈਂ ਅੱਠਵਾਂ ਮੇਲਾ ਕਰਾਉਣ ਜਾ ਰਿਹਾ ਜੀ ਬਾਬਾ ਜੀ। ਜਿਹੜੀ ਗੱਲ ਤੁਸੀਂ ਇਹਨਾਂ ਨਾਲ ਕੁਲਦੀਪ ਜੀ ਨਾਲ ਕੀਤੀ ਆ ਵੀ ਸੰਗਤ ਦਾ ਉਤਸ਼ਾਹ ਕਿੰਨਾ ਹੈਗਾ, ਇੱਥੋਂ ਜਿਹੜਾ ਕੋਈ ਸੇਵਾਦਾਰ ਆਉਂਦਾ ਨਾ, ਉਹ ਝੋਲੀਆਂ ਭਰ ਕੇ ਜਾਂਦਾ ਹੈ। ਤੁਸੀਂ ਆ 11 ਕੁ ਵਜੇ ਆ ਕੇ ਦੇਖੋ ਜੀ, ਇੱਥੇ ਸ਼ਰੀਂਹ ਦੀ ਬੜੀ ਅਹਿਮੀਅਤ ਚੀਜ਼ ਹੈ ਇਸ ਨਗਰ ਦੇ, ਬਸ ਇਸ ਧਰਤੀ ਦੇ ਵਿੱਚ ਹੀ।
ਉਹਦੇ ਨਾਲ ਕੀ ਮਤਲਬ ਹੈ ਉਹਦਾ?
ਉਹਨਾਂ ਦਾ ਮਤਲਬ ਇਹ ਹੈ ਜੀ, ਜੋ ਵੀ ਇੱਥੇ ਬੱਚੇ ਦੀ ਪ੍ਰਮਾਤਮਾ ਕਿਰਪਾ ਕਰਦਾ ਜੀ, ਜੋ ਵੀ ਇੱਥੇ ਪਰਿਵਾਰ ਆਉਂਦੇ ਆ ਝੋਲੀ ਭਰ ਕੇ ਜਾਂਦੇ ਆ ਜੀ। ਬਾਕੀ ਇੱਥੇ ਬਾਬਾ ਜੀ ਦੀ ਇੰਨੀ ਰਹਿਮਤ ਹੈ, ਝੋਲੀ ਫਲ ਪਾਏ ਜਾਂਦੇ ਆ ਬੱਚਿਆਂ ਦੇ, ਨਵ ਜੋੜਿਆਂ ਦੇ ਜੀ, ਨਵ ਜੋੜਿਆਂ ਦੇ ਝੋਲੀ ਫਲ ਪਾਏ ਜਾਂਦੇ ਆ ਜੀ, ਉਹ ਖੁਸ਼ੀਆਂ ਪ੍ਰਾਪਤ ਕਰਕੇ ਜਾਂਦੇ ਆ ਜੀ।
ਬਹੁਤ ਬਹੁਤ ਧੰਨਵਾਦ। ਇੱਥੇ ਬਹੁਤ ਹੀ ਸ਼ਰਧਾ ਨਾਲ ਇਹ ਭੰਡਾਰਾ ਮਨਾਇਆ ਜਾਂਦਾ ਹੈ ਸੰਤ ਬਾਬਾ ਜੀ ਮਸੀਤ ਵਾਲੇ ਪਿੰਡ ਸੰਧਵਾਂ ਵਿਖੇ, ਤੇ ਹਰੇਕ ਜਿਹੜਾ ਦੂਰੋਂ ਕੇ ਬਾਹਰਲੀਆਂ ਸਟੇਟਾਂ ਚੋਂ ਵੀ ਚੱਲ ਕੇ ਇੱਥੇ ਸੰਗਤਾਂ ਆਉਂਦੀਆਂ ਤੇ ਦਰਸ਼ਨ ਕਰਦੀਆਂ।
ਚਲੋ, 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 ਚਲੋ। ਹੱਥ ਫੜ ਲਾ ਉਹਦੇ ਸ਼ੋਰ ਦਾ।
20 ਰੁਪਏ, 20 ਰੁਪਏ, ਕਾਂਟੇ 20 ਰੁਪਏ, ਵਾਲੀਆਂ 20 ਰੁਪਏ, ਕਲਚਰ 20 ਰੁਪਏ, ਟੋਪਸ 20 ਰੁਪਏ, ਕੁਝ ਵੀ ਲੈ ਲਓ, 20 ਰੁਪਏ।
ਆਂਦਾ ਹੀ ਨਹੀਂ ਵੱਡਾ ਵਲੌਗਰ ਸਾਹਿਬ।
ਆ ਜਾ ਉੱਥੇ ਦੁਕਾਨ ਤੇ।
ਮਨਿਆਰੀ ਦਾ ਹਰ ਸਮਾਨ 20 ਰੁਪਈਆਂ ਦੇ ਹਿਸਾਬ ਨਾਲ, ਜਿਵੇਂ ਬ੍ਰੈਸਲੇਟ 20 ਰੁਪਈਆਂ 'ਚ, ਪਾਇਲ 20 ਰੁਪਈਆਂ 'ਚ, ਕਮਰ ਦੀ ਚੇਨ 20 ਰੁਪਈਆਂ 'ਚ, ਨਾੜੀ ਦੀ ਪਿੰਨ 20 ਰੁਪਈਆਂ 'ਚ, ਚੂੜਾ ਪਿੰਨ 20 ਰੁਪਈਆਂ 'ਚ, ਸੇਫਟੀ ਪਿੰਨ 20 ਰੁਪਈਆਂ 'ਚ।
ਗਾਇਸ, ਇਹ ਵੀਡੀਓ ਬਣ ਰਹੀ ਹੈ ਗਾਇਸ। ਗਾਇਸ ਵੀਰੇ। ਕਾਲੇ, ਕੀ ਹਾਲ ਆ? ਆ ਜਾ। ਇੱਥੇ ਖੜਨਾ ਨਹੀਂ ਕੋਈ।
ਯਾਰ ਛੋੜ ਯਾਰ ਤੂੰ।
ਅੱਜ ਪਿੰਡ ਸੰਧਵਾਂ ਵਿਖੇ ਬਾਬਾ ਜੀ ਮਸੀਤ ਵਾਲੇ ਸੰਤਾਂ ਦਾ 7 ਜੂਨ ਨੂੰ ਭੰਡਾਰਾ ਹਰ ਸਾਲ ਦੀ ਤਰ੍ਹਾਂ ਲਾਇਆ ਜਾਂਦਾ ਹੈ। ਸਾਡੇ ਨਾਲ ਇੱਥੇ ਪਿੰਡ ਦੇ ਸਰਪੰਚ ਸਰਦਾਰ ਸਰਜੀਤ ਸਿੰਘ ਜੀ ਫੌਜੀ ਹੈ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦਾ ਭੰਡਾਰਾ ਹੈ ਜਿਹੜਾ, ਇਹ ਕਿਸ ਤਰ੍ਹਾਂ ਭਾਵਨਾ ਹੁੰਦੀ ਪਿੰਡ ਵਾਲਿਆਂ ਦੇ ਵਿੱਚ, ਜਿਹੜਾ ਹਰ ਸਾਲ ਦੀ ਤਰ੍ਹਾਂ ਲਾਇਆ ਜਾਂਦਾ ਹੈ ਤੇ ਕਿਉਂ ਲਗਾਇਆ ਜਾਂਦਾ ਹੈ, ਇਹਦੇ ਬਾਰੇ ਦੱਸੋ ਜੀ।
ਇਹ ਜੀ ਬਾਬਾ ਸੀ ਆਪਣੇ ਮਸੀਤ ਵਾਲਾ, ਉਹਨਾਂ ਦੀ ਵੈਸੇ ਤਾਂ ਲਾਉਂਦੇ ਸਾਉਣ ਦੇ ਵਿੱਚ ਜੀ, ਪਰ ਇਹਦਾ ਜਿਹੜਾ ਦਿਨ ਕਰਤਾ ਇਹਨਾਂ ਨੇ 6ਵੇਂ ਮਹੀਨੇ ਦੀ 7 ਤਰੀਕ ਦਾ ਜੀ। 7 ਨੂੰ ਲਾਉਂਦੇ ਬਾਬੇ ਮਸੀਤ ਵਾਲੇ ਦੀ ਯਾਦ ਦੇ ਵਿੱਚ ਜੀ।
ਹਾਂਜੀ ਹਾਂਜੀ।
ਫਿਰ ਸਾਰਾ ਪਿੰਡ ਰਲ ਮਿਲ ਕੇ ਲੰਗਰ ਪਾਣੀ ਛਕਾਉਂਦਾ ਜੀ। ਜਨਤਾ ਜਿਹੜੀ ਬਾਹਰੋਂ ਆਉਂਦੀ ਹੈ ਅਤੇ ਬਾਹਰੋਂ ਪਿੰਡਾਂ 'ਚੋਂ ਲੋਕ ਆ ਕੇ ਦੁਕਾਨਾਂ ਵੀ ਲਾਉਂਦੇ ਆ ਜੀ, ਜਿਹਨੇ ਸਮਾਨ ਖਰੀਦਣਾ ਸਮਾਨ ਖਰੀਦਦੇ ਆ। ਬਾਕੀ ਜਿਹੜੇ ਸਾਧੂ ਸੰਤ ਬਾਹਰੋਂ ਆਉਂਦੇ ਆ, ਉਹਨਾਂ ਨੂੰ ਸਾਡੇ ਮਸੀਤ ਵਾਲੀ ਜਿਹੜੀ ਕਮੇਟੀ ਬਣੀ ਹੋਈ ਹੈ, ਉਹ ਸਾਰਿਆਂ ਨੂੰ ਇੱਕ ਇੱਕ ਲੋਈ ਅਤੇ ਲੰਗਰ ਛਕਾਉਂਦੇ। ਜਿਹੜੇ ਬਾਹਰਲੀਆਂ ਸਟੇਟਾਂ 'ਚੋਂ ਆਉਂਦੇ ਸੰਤ ਇੱਥੇ ਕਾਫੀ ਲੰਮੇ ਆਉਂਦੇ ਆ, ਵਾਹਵਾ ਦੂਰ ਦੂਰ ਤੋਂ, ਅਤੇ ਉਹ ਸੰਤ ਵੀ ਇੱਥੇ ਆ ਕੇ ਜੀ ਲੰਗਰ ਲਾਉਂਦੇ ਜੀ। ਕੋਈ ਜਲੇਬੀਆਂ ਦਾ ਲਾਉਂਦਾ ਜੀ, ਕੋਈ ਕਿਸੇ ਚੀਜ਼ ਦਾ ਲਾਉਂਦਾ, ਇਸ ਤਰ੍ਹਾਂ ਸਾਰੇ ਲੰਗਰ ਲਾਉਂਦੇ ਇਸ ਤਰ੍ਹਾਂ।
ਇਹ ਕਿਸ ਤਰ੍ਹਾਂ ਮਨਾਇਆ ਜਾਂਦਾ, ਪਿੰਡ ਵਾਲੇ ਇਹਨੂੰ ਕਿਹੋ ਜਿਹਾ ਮਹਿਸੂਸ ਕਰਦੇ ਆ ਇਹ ਜਿਹੜਾ ਭੰਡਾਰਾ ਕੀਤਾ ਜਾਂਦਾ ਹੈ?
ਹਾਂ, ਇਹ ਜੀ ਨਾ ਇੱਕ ਤਾਂ ਸਾਧੂ ਸੰਤ ਰਹਿੰਦੇ ਸੀ ਆਪਣੇ ਬਾਬਾ ਮਸੀਤ ਵਾਲੇ ਜੀ, ਉਹ ਨਾ ਰੋਟੀ ਪਾਣੀ ਆਪ ਦਾ ਖਾ ਲੈਣ ਜਾਂਦੇ ਸੀ ਕਿਸੇ ਕੋਲੋਂ। ਉਹ ਕਿੰਨੇ ਸਨ 71 ਤੋਂ ਰਹਿਣ ਲੱਗੇ ਸੀ ਇੱਥੇ ਜੀ। ਤਾਂ ਉਹ ਮਸੀਤ 'ਚ ਪਏ ਰਹਿੰਦੇ ਸੀ, ਜੇ ਕੋਈ ਫੜਾ ਗਿਆ ਤਾਂ ਖਾ ਲਿਆ, ਨਾ ਕੋਈ ਦੇ ਕੇ ਗਿਆ ਤਾਂ ਨਾ ਵੀ ਸਹੀ। ਜੇ ਪਾਣੀ ਉਹਨੇ ਜੇ ਕੋਈ ਪਿਆ ਗਿਆ ਠੀਕ ਹੈ, ਨਹੀਂ ਉਹਨੇ ਛੱਪੜ 'ਚੋਂ ਵੀ ਪਾਣੀ ਪੀ ਲੈਂਦੇ ਸੀਗੇ ਜੀ। ਅਤੇ ਉਹਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਲਾਉਂਦੇ ਜੀ ਭੰਡਾਰਾ ਜੀ।
ਕਿੰਨੀ ਕੁ ਸੰਗਤ ਇੱਥੇ ਹੈ ਜਿਹੜੀ ਆ ਜਾਂਦੀ, ਇਕੱਠੀ ਹੋ ਜਾਂਦੀ?
ਸੰਗਤ ਜੀ ਗੱਲ ਇਸ ਤਰ੍ਹਾਂ ਵੀ ਮੇਰੀ ਪੱਕਾ ਤਾਂ ਮੈਨੂੰ ਯਾਦ ਨਹੀਂ, ਲੇਕਿਨ ਪਿੰਡ ਦੇ ਵਿੱਚ ਇੰਨੀ ਸੰਗਤ ਆ ਜਾਂਦੀ ਹੈ ਕਿ ਜਿੰਨਾ ਪਿੰਡ ਦੀ ਨਾਲੋਂ ਵੀ ਦੋ ਦੁੱਗਣੀ ਜ਼ਿਆਦਾ ਵੱਧ ਜਾਂਦੀ ਜਨਤਾ ਜੀ।
ਘੱਟੋ ਘੱਟ ਵੀ 40-50 ਹਜ਼ਾਰ ਲੋਕ ਇੱਥੇ।
ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਬਾਹਰੋਂ ਵੀ ਆਉਂਦੇ ਆ ਕਿ ਇਕੱਲੇ ਪਿੰਡ ਵਾਸੀ ਹੁੰਦੇ?
ਬਾਹਰੋਂ ਆਉਂਦੇ ਜਨਤਾ ਬਹੁਤ ਆਉਂਦੀ, ਬਾਹਰੋਂ ਲੰਗਰ ਵੀ ਤਿਆਰ ਕਰਕੇ ਲੋਕ ਲਿਆਉਂਦੇ ਪਿੰਡਾਂ ਦੇ ਵਿੱਚੋਂ ਟਰਾਲੀਆਂ 'ਚ ਰੱਖ ਕੇ ਜੀ। ਬਹੁਤ ਦੂਰ ਦੂਰ ਤੋਂ ਜਨਤਾ ਆ ਰਹੀ ਹੈ। ਇਹ ਕਾਫੀ ਬਾਬਾ ਮਸ਼ਹੂਰ ਹੋ ਚੁੱਕਿਆ, ਇਹਦੇ ਵਿੱਚ ਲੰਗਰ ਲਾਉਂਦੇ ਆਪਾਂ, ਮਨਾਉਂਦੇ ਮੇਲਾ ਬਾਬੇ ਦਾ। ਤਾਂ ਜਿਵੇਂ ਹੁਣ ਐਤਕੀ ਮੇਲਾ ਲਾ ਕੇ ਚਲੇ ਗਏ ਸਾਧੂ, ਗਾਂਹ ਹੋਰ ਸਾਧੂਆਂ ਨੂੰ ਦੱਸਣਗੇ, ਅਗਲੇ ਹੋਰ ਵੱਧ ਜਾਣਗੇ ਜੀ, ਇਸ ਤਰ੍ਹਾਂ।
ਸੁਣਨ ਚ ਆਇਆ ਕਿ ਯੂਪੀ, ਬਿਹਾਰ, ਰਾਜਸਥਾਨ, ਹਰਿਆਣਾ ਇੱਧਰੋਂ ਵੀ ਲੋਕ ਆ ਕੇ।
ਸਾਰੇ ਜਨਤਾ ਬਹੁਤ ਦੂਰ ਦੂਰ ਤੋਂ ਆਉਂਦੀ, ਬਿਹਾਰ ਤੱਕ ਵੀ ਸਾਧੂ ਸੰਤ ਆਉਂਦੇ ਜੀ ਇੱਥੇ।
ਤੇ ਸੁੱਖਾਂ ਪੂਰੀਆਂ ਵੀ ਹੁੰਦੀਆਂ ਇੱਥੇ ਜੀ?
ਹਾਂਜੀ ਹਾਂਜੀ, ਸੁੱਖਾਂ ਪੂਰੀ ਹੁੰਦੀ, ਜਿਹੜੇ ਸੁੱਖ ਕੇ ਜਾਂਦੇ ਉਹ ਸੁੱਖ ਵੀ ਪੂਰੀ ਹੁੰਦੀ ਹੈ।
ਅੱਜ ਦੇ ਦਿਨ ਇੱਥੇ ਖੇਡਾਂ ਵੀ ਕਰਵਾਈਆਂ ਜਾਂਦੀਆਂ ਜਾਂ ਹੋਰ ਕੋਈ?
ਹਾਂਜੀ ਹਾਂਜੀ, ਇਹਦੇ ਖੇਡਾਂ ਵੀ ਕਰਾਈਆਂ ਜਾਂਦੀਆਂ ਜੀ। ਬਾਕੀ ਗਾਉਣ ਗੂਣ ਵਾਲੇ ਵੀ ਲਾਉਂਦੇ ਆ, ਖੇਡਾਂ ਵੀ ਸਕੂਲ ਦੇ ਵਿੱਚ ਕਰਾਉਂਦੇ ਆ ਜੀ, ਕੁਸ਼ਤੀਆਂ ਵੀ ਕਰਾਉਂਦੇ ਆ, ਇਸ ਤਰ੍ਹਾਂ ਸਿਸਟਮ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਪਿੰਡ ਸੰਧਵਾਂ ਦੇ ਸਰਪੰਚ ਸਰਦਾਰ ਸਰਜੀਤ ਸਿੰਘ ਜੀ ਫੌਜੀ। ਇਹਨਾਂ ਨੇ ਦੱਸਿਆ ਕਿ ਬਾਬਾ ਜੀ ਜਿਹੜੇ ਇੱਥੇ 7 ਜੂਨ ਨੂੰ ਇਹਨਾਂ ਦਾ ਅਕਾਲ ਚਲਾਣਾ ਕਰ ਗਏ ਸੀ, ਇਸ ਦਿਨ ਹੀ ਇੱਥੇ ਜਿਹੜਾ ਭੰਡਾਰਾ ਮਨਾਇਆ ਜਾਂਦਾ ਹੈ। ਪਹਿਲਾਂ ਉਹਨਾਂ ਦੇ ਜਿਉਂਦਿਆਂ ਹੁੰਦਿਆਂ ਸਾਉਣ ਮਹੀਨੇ ਵਿੱਚ ਭੰਡਾਰਾ ਮਨਾਇਆ ਜਾਂਦਾ ਸੀ, ਪਰ ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਨਮਨ ਕਰਦੀਆਂ ਤੇ ਆਪਦੇ ਮਨ ਦੀ ਸ਼ਾਂਤੀ ਵਾਸਤੇ 7 ਜੂਨ ਨੂੰ ਪਹੁੰਚਦੀਆਂ। ਮੈਂ Nirbhay Sach ਤੋਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।